ਭੇਦਭਰੇ ਹਾਲਾਤਾਂ ਦੇ ਵਿੱਚ ਵਿਆਹੀ ਕੁੜੀ ਦੇ ਲਾਪਤਾ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤਾਂ ਕੁੜੀ ਦੇ ਪਰਿਵਾਰ ਦੇ ਵੱਲੋਂ ਜਵਾਈ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਵੱਲੋਂ ਹੀ ਉਹਨਾਂ ਦੀ ਧੀ ਨੂੰ ਕਿਤੇ ਛੁਪਾ ਕੇ ਰੱਖਿਆ ਗਿਆ ਹੈ। ਦੂਜੇ ਪਾਸੇ ਉਹਨਾਂ ਦੇ ਵੱਲੋਂ ਕੋਈ ਅਣਹੋਣੀ ਹੋਣ ਦਾ ਵੀ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਤਾਂ ਪਰਿਵਾਰ ਦੇ ਮੁਤਾਬਕ ਉਹਨਾਂ ਦੀ ਲੜਕੀ ਨੇ ਨਵਾਂ ਸ਼ਹਿਰ ਦੇ ਨੌਜਵਾਨ ਦੇ ਨਾਲ ਲਵ ਮੈਰਿਜ ਕਰਵਾਈ ਸੀ। ਵਿਆਹ ਤੋਂ ਬਾਅਦ ਮੁੰਡਾ ਕੁੜੀ ਨੂੰ ਨਾਲ ਲੈ ਕੇ ਘਰ ਵੀ ਆਇਆ ਸੀ ਤੇ ਕਿਹਾ ਸੀ ਕਿ ਹੁਣ ਉਹਨਾਂ ਨੇ ਵਿਆਹ ਕਰਵਾ ਲਿਆ ਹੈ ਤੇ ਦੋਵੇਂ ਇਕੱਠੇ ਰਹਿਣਗੇ। ਪਰਿਵਾਰ ਦੇ ਵੱਲੋਂ ਇਜਾਜ਼ਤ ਦੇਣ ਤੇ ਮੁੰਡਾ ਕੁੜੀ ਨੂੰ ਆਪਣੇ ਘਰ ਲੈ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਕੁੜੀ ਦੇ ਨਾਲ ਗੱਲਬਾਤ ਕਰਨ ਦੇ ਲਈ ਕਈ ਫੋਨ ਕੀਤੇ ਗਏ, ਪਰ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ, ਜਿਸ ਤੋਂ ਬਾਅਦ ਕੁੜੀ ਪਰਿਵਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨਾ ਰਾਣੀ।
ਕਿਹੜਾ ਪਿੰਡ ਆਪਣਾ?
ਆਨੰਦਗੜ੍ਹ।
ਕੀ ਨਾਮ ਬੇਟੀ ਦਾ ਤੁਹਾਡੀ?
ਆਸ਼ਾ ਰਾਣੀ।
ਕੀ ਕੀ ਗੱਲਬਾਤ ਹੋਈ ਪੂਰੀ ਹੁਣ?
ਹਾਂਜੀ, ਇਹਦੀ ਕੋਰਟ ਮੈਰਿਜ ਕਰਾ ਲਈ ਸੀ।
ਕਿਹਨਾਂ ਕਰਾਈ ਸੀ?
ਸੁੱਖ ਨਾਲ।
ਕਿੱਥੇ, ਕਿਹੜੇ, ਕਿੱਥੇ ਦਾ ਹੈ ਮੁੰਡਾ?
ਮੁੰਡਾ ਹੈਗਾ ਵਾ ਭੰਗਲਾ, ਭੰਗਲ ਕਲਾਂ, ਨਵੇਂ ਸ਼ਹਿਰ ਦਾ।
ਨਾ ਚਾਹੀਦਾ। ਤੇ ਕੀ ਹੋਈ ਸੀ ਤੁਹਾਨੂੰ ਜਦੋਂ ਪਤਾ ਲੱਗਾ, ਫਿਰ ਕੀ ਹੋਇਆ?
ਕੋਰਟ ਮੈਰਿਜ ਕਰਾ ਕੇ ਆ ਗਏ ਸੀ।
ਹੂੰ
ਅਸੀਂ ਨਾਲ ਨਹੀਂ ਸੀਗੇ।
ਹੂੰ ਹੂੰ ਹੂੰ।
ਹਾਂਜੀ।
ਤੇ ਹੁਣ ਜਦੋਂ ਲੈ ਕੇ ਗਿਆ ਤਾਂ ਕੀ ਕਹਿ ਕੇ ਲੈ ਕੇ ਗਿਆ?
ਹਾਂਜੀ, ਉਹ ਆਇਆ ਸੀਗਾ, ਇੱਥੇ ਆ ਕੇ ਗਿਆ।
ਹੂੰ।
ਮੈਂ ਕੰਮ ਤੇ ਗਈ ਸੀ, ਮੈਂ ਘਰ ਨਹੀਂ ਸੀਗੀ।
ਠੀਕ ਹੈ ਜੀ।
ਹਾਂਜੀ, ਉਹ ਕਹਿੰਦਾ ਮੈਂ ਜਦ ਲੈ ਕੇ ਗਿਆ, ਮੈਂ ਲੈ ਕੇ ਵੀ ਜਾਊਂਗਾ, ਮੈਂ ਛੱਡ ਕੇ ਵੀ ਜਾਊਂਗਾ ਇੱਥੇ।
ਠੀਕ ਹੈ ਜੀ।
ਮੁੜ ਕੇ ਸਾਡੀ ਕੁੜੀ ਗਾਇਬ ਹੋ ਗਈ, ਸਾਨੂੰ ਕੁੜੀ ਦਾ ਫੋਨ ਨਹੀਂ ਲੱਗਦਾ ਸੀਗਾ।
ਹੂੰ ਹੂੰ ਹੂੰ
ਮੁੜ ਕੇ ਕੁੜੀ ਦਾ ਫੋਨ ਲੱਗਣੇ ਤੇ ਬੰਦ ਹੋ ਗਿਆ। ਕਹਿੰਦਾ ਮੈਂ ਬੱਸੇ ਚੜ੍ਹਾਤੀ ਤੇ ਕੁੜੀ, ਅਸੀਂ ਛੇ ਵਜੇ ਦੇ ਗਏ, ਨੌ ਵਜੇ ਆਏ ਰਾਤ ਨੂੰ। ਸਾਡੀ ਕੁੜੀ ਨਹੀਂ ਉਤਰੀ ਬੱਸੇ।
ਓਕੇ। ਤੇ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਤਾਂ ਘਰ ਕੌਣ ਕੌਣ ਮਿਲਿਆ ਉਹਨਾਂ ਦੇ?
ਹਾਂਜੀ, ਸਾਡੀ ਕੁੜੀ ਘਰ ਨਹੀਂ ਆਈ। ਘਰ ਉਹਨਾਂ ਦੇ ਜੀ ਮੰਮੀ ਮਿਲੀ ਸੀ।
ਹੂੰ।
ਮੰਮੀ ਦੇ ਬਾਅਦ ਉਹਦਾ ਡੈਡੀ ਵੀ ਘਰੇ ਸੀਗਾ।
ਹੂੰ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਕੁੜੀ, ਫਿਰ ਮੁੰਡਾ ਲੈ ਕੇ ਆਇਆ।
ਹੂੰ।
ਉਹ ਕਹਿੰਦੀ ਵੀ ਮੇਰੇ ਪਸੰਦ ਨਹੀਂ ਕੁੜੀ।
ਹੂੰ।
ਮੰਮੀ ਉਹਦੀ ਕਹਿੰਦੀ ਤੇ ਮੇਰੇ ਨਹੀਂ ਪਸੰਦ। ਮੈਂ ਕਿਹਾ ਤੇਰੇ ਤੇਰੇ ਨਹੀਂ ਪਸੰਦ, ਮੈਂ ਸਿੱਟੀ ਨਹੀਂ ਹੈਗੀ ਕੁੜੀ ਆਪਣੀ।
ਹੂੰ।
ਫਿਰ ਉਹ ਇਹ ਮੁੱਕਰੀ ਜਾਂਦੀ, ਕਹਿੰਦੀ ਮੁੰਡਾ ਸਾਡੇ ਘਰ ਗਿਆ ਹੀ ਨਹੀਂ।
ਹੂੰ ਹੂੰ।
ਮੁੰਡਾ ਆ ਕੇ ਗਿਆ, ਲੈ ਕੇ ਗਿਆ ਜੀ।
ਹੂੰ।
ਮੁੰਡਾ ਗਿਆਰਾਂ ਵਜੇ ਦਾ ਲੈ ਕੇ ਚਲੇ ਗਿਆ ਤੋਂ ਘਰੋਂ।
ਮੁੰਡਾ ਕੀ ਰਿਸ਼ਤੇਦਾਰ ਨੇ?
ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਗੱਲ ਹੋਈ ਹੋਊਗੀ?
ਇਹ ਨਹੀਂ ਪਤਾ ਜੀ, ਹੁਣ ਮਾਰ ਕੇ ਸਿੱਟ ਦਿੱਤੀ, ਇਹ ਨਹੀਂ ਪਤਾ ਉਹਨੇ ਵੇਚੀ, ਇਹ ਨਹੀਂ ਪਤਾ ਕੀ ਕੀਤਾ ਸਾਡੀ ਧੀ ਨੂੰ।
ਹੂੰ ਹੂੰ ਹੂੰ।
ਕੋਈ ਦਰਖਾਸਤ ਦਿੱਤੀ, ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਤੁਸੀਂ?
ਹਾਂਜੀ, ਇਤਲਾਹ ਦਿੱਤੀ ਸੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੱਕ?
ਉਹਨੇ ਕਾਰਵਾਈ ਨਹੀਂ ਕੀਤੀ ਸੀਗੀ।
ਕਿੰਨੇ ਦਿਨ ਹੋ ਗਏ ਕੁੜੀ ਨਾਲ ਗੱਲ ਹੋਈ ਨੂੰ?
ਕੁੜੀ ਨਾਲ ਗੱਲ ਹੋਈ ਨੂੰ ਜੀ ਇਹ ਦਸ ਤਰੀਕ ਦਾ ਆ ਕੇ ਲੈ ਗਿਆ ਕੁੜੀ ਨੂੰ।
ਹੂੰ।
ਮੁੜ ਕੇ ਕੁੜੀ ਨਾਲ ਸਾਡੀ ਗੱਲ ਨਹੀਂ ਹੋਈ, ਫੋਨ ਚੱਕਦੀ ਨਹੀਂ ਕੁੜੀ, ਕੁੜੀ ਦਾ ਫੋਨ ਬੰਦ ਆਉਂਦਾ।
ਹੂੰ ਹੂੰ ਹੂੰ।
ਹਾਂਜੀ।
ਕੌਣ ਮੁੰਡਾ ਜਿਹਦੇ ਨਾਲ ਕੁੜੀ ਗਈ ਸੀ, ਪਹਿਲਾਂ ਵੀ ਘਰ ਆਉਂਦਾ?
ਹਾਂਜੀ, ਪਹਿਲਾਂ ਵੀ ਆਉਂਦਾ ਸੀਗਾ।
ਮੇਰਾ ਨਾਂ ਦਵਿੰਦਰ ਕੌਰ ਆ।
ਪਿੰਡ ਕਿਹੜਾ ਆਪਣਾ?
ਪਿੰਡ ਆਨੰਦਗੜ੍ਹ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਵੀ ਇਹਨਾਂ ਦੀ ਗੁੜੀਆ ਸੀਗਾ ਵੀ ਜਿੰਨਾ ਕੁ ਮੈਨੂੰ ਪਤਾ ਮੈਂ ਉਨਾ ਕੁ ਦੱਸਦੀ ਹੈ ਨਾ, ਵੀ ਸਾਨੂੰ ਵੀ ਉੱਦਣ ਹੀ ਪਤਾ ਲੱਗਾ ਵੀ ਕੁੜੀ ਨੇ ਕੋਰਟ ਮੈਰਿਜ ਕਰਾਈ ਹੈ ਹੈ ਨਾ, ਅਤੇ ਮੁੰਡਾ ਆਇਆ ਸੀਗਾ ਉਹਨਾਂ ਦੇ ਘਰ ਹੈ ਨਾ। ਮੁੰਡਾ ਤਾਂ ਅਸੀਂ ਦੇਖਿਆ ਨਹੀਂ, ਪਰ ਵੀਡੀਓ ਆਈਆਂ ਮੁੰਡੇ ਦੀਆਂ, ਮਤਲਬ ਸਾਡੇ ਕੈਮਰਾ ਲੱਗਾ ਸੀ, ਉਹਦੇ ਵਿੱਚ ਵੀਡੀਓ ਹੈਗੀਆਂ, ਵੀਡੀਓ 'ਚ ਮੈਂ ਦੇਖਿਆ ਉਹ ਹੈ ਨਾ। ਅਤੇ ਇਹ ਜਦੋਂ ਇਹ ਕੋਰਟ ਮੈਰਿਜ ਕਰਾਈ ਤਾਂ ਮੁੰਡਾ ਇਹ ਲੈ ਗਿਆ, ਕਹਿੰਦੇ ਘਰੋਂ ਲੈ ਗਿਆ ਕੁੜੀ ਨੂੰ ਹੈ ਨਾ, ਵੀ ਕਹਿੰਦਾ ਵੀ ਅਸੀਂ ਐਡਜਸਟ ਕਰਦੇ ਦੋਨੇ ਜਣੇ ਤਾਂ ਮੰਮੀ ਨੂੰ ਮਨਾ ਲੈਂਦੇ ਘਰ ਜਾ ਕੇ ਹੈ ਨਾ।
ਇਹ ਲੈ ਕੇ ਗਿਆ ਤਾਂ ਦੁਬਾਰਾ ਵਹੁਟੀ ਆਉਂਦੀ ਹੈ ਮੇਰੇ ਕੋਲ, ਮੈਨੂੰ ਕਹਿੰਦੀ ਵੀ ਚਾਚੀ ਵੀ ਮਾਲਾ ਚੱਲ ਗਈ ਮੁੰਡੇ ਦੇ ਨਾਲ ਹੈ ਨਾ। ਮਾਲਾ ਕਹਿੰਦੇ ਕੁੜੀ ਨੂੰ, ਉਹਦਾ ਨਾਂ ਆਸ਼ਾ ਆ ਹੈ ਨਾ। ਅਤੇ ਉਹ ਲੈ ਗਿਆ ਅਤੇ ਇਹ ਵਹੁਟੀ ਮੈਨੂੰ ਕਹਿੰਦੀ ਵੀ ਤੁਸੀਂ ਵੀਡੀਓ ਕੱਢੋ ਹੈ ਨਾ ਆਪਣੇ ਕੈਮਰੇ 'ਤੇ, ਮੁੰਡਾ ਲੈ ਕੇ ਚੱਲ ਗਿਆ ਉਹਨੂੰ ਅਤੇ ਉਹਦਾ ਕੋਈ ਕੰਟੈਕਟ ਨਹੀਂ ਹੁੰਦਾ ਹੈਗਾ ਹੈ ਨਾ, ਫੋਨ ਨਹੀਂ ਲੱਗਦਾ ਹੈਗਾ ਉਹਦਾ। ਅਤੇ ਫੋਨ ਲਾਉਂਦੇ ਫੋਨ ਉਹਦਾ ਬਿਜੀ ਆਂ ਬੰਦ ਆਉਂਦਾ ਸੀਗਾ ਹੈ ਨਾ, ਜਾਂ ਤੋੜ ਦਿੱਤਾ ਉਹਨਾਂ ਨੇ, ਕੀ ਕੀਤਾ ਇਹ ਨਹੀਂ ਸਾਨੂੰ ਪਤਾ ਹੈਗਾ ਨਾ। ਮੁੰਡਾ ਕਿੱਥੇ ਲੈ ਕੇ ਗਿਆ ਹੈ ਨਾ, ਇਹ ਹੁਣ ਮੁੰਡੇ ਨੂੰ ਪਤਾ ਹੋਊਗਾ ਕਿੱਥੇ ਲੈ ਕੇ ਗਿਆ। ਇਹ ਵੀ ਗਏ ਸੀ ਨਵੇਂ ਸ਼ਹਿਰ, ਦੋਨੇ ਮੰਮੀ ਡੈਡੀ ਇਹਦੇ ਗਏ ਸਵੇਰ ਨੂੰ ਹੈ ਨਾ। ਇਹਨਾਂ ਨੇ ਪੰਚਾਇਤ ਕੀਤੀ ਉੱਥੇ ਜਾ ਕੇ, ਤਾਂ ਉਹ ਉਹਨਾਂ ਨੇ ਇਹਨਾਂ ਨੂੰ ਬਾਹਰੇ ਨਹੀਂ ਆਉਣ ਦਿੱਤਾ ਹੈਗਾ ਵੀ ਕੁੜੀ ਦਾ ਨਹੀਂ ਪਤਾ ਲੱਗਦਾ। ਫਿਰ ਇਹਨਾਂ ਨੇ ਪੁਲਿਸ ਰਿਪੋਰਟ ਵੀ ਦਿੱਤੀ ਹੈਗੀ, ਪਹਿਲੋਂ ਥਾਣੇ ਦੇ ਕੇ ਆਏ ਹੈਗੇ ਅਤੇ ਫਿਰ ਐਸ ਪੀ ਦੇ ਖਨੀ ਪੇਸ਼ ਹੋਏ, ਉੱਥੇ ਦਿੱਤੀ ਹੈਗੀ, ਪਰ ਕਾਰਵਾਈ ਨਹੀਂ ਕੋਈ ਹੁੰਦੀ ਹੈਗੀ। ਪਰ ਫਿਰ ਵੀ ਇਹ ਹੋਣਾ ਚਾਹੀਦਾ ਹੈ, ਧੀ ਸਾਰੇ ਪਿੰਡ ਦੀ ਆ, ਸਾਡੀਆਂ ਵੀ ਧੀਆਂ ਆ, ਵੀ ਉਹ ਸਾਹਮਣੇ ਆਉਣੀ ਚਾਹੀਦੀ ਕੁੜੀ ਹੈਗੀ ਕਿੱਥੇ, ਪਤਾ ਤਾਂ ਲੱਗੇ। ਇਹ ਥੋੜ੍ਹੀ ਨਾ ਗਰੀਬ ਹੈਗੇ ਤਾਂ ਉਹਨਾਂ ਨੂੰ ਦੱਬੀ ਜਾਣਾ ਦੱਬੀ ਜਾਣਾ, ਧੀਆਂ ਦਾ ਪਤਾ ਲੱਗਣਾ ਚਾਹੀਦਾ। ਇੱਦਾਂ ਤਾਂ ਹਰ ਇੱਕ ਨਾਲ ਹਨੇਰ ਪੈ ਜਾਊਗਾ ਦੁਨੀਆ 'ਤੇ, ਹਰ ਇੱਕ ਨਾਲ ਹੋ ਸਕਦਾ, ਸਾਡੇ ਨਾਲ ਵੀ ਕੱਲ੍ਹ ਨੂੰ ਇੱਦਾਂ ਹੋ ਸਕਦੀ ਹੈ। ਇਹੀ ਕਹਿਣਾ ਹੈ ਜੀ ਮੇਰਾ ਤਾਂ।
ਤੇ ਦਸ ਤਰੀਕ ਨੂੰ ਕਿਹੜੀ ਨੂੰ ਲੈ ਗਈ ਇਸ ਦਸ ਮੁੰਡਾ ਇੱਥੋਂ ਘਰੋਂ ਲੈ ਗਿਆ ਕੁੜੀ ਨੂੰ?
ਦਸ ਫਰਵਰੀ ਨੂੰ ਲੈ ਕੇ ਗਿਆ ਸੀ। ਹਾਂਜੀ, ਇਹ ਘਰੋਂ ਲੈ ਕੇ ਗਿਆ, ਵੀਡੀਓ ਦੇਖੀਆਂ ਹੋਈਆਂ ਸੀ ਵੀ।
ਤੇ ਜਿਹੜੀ ਗੱਲਬਾਤ ਜਿਹੜੀ ਫੋਨ ਤੇ ਕਦੋਂ ਬੰਦ ਹੋਈ ਉਹਨਾਂ ਦੀ?
ਉਹਨਾਂ ਦੀ ਉਦੋਂ ਹੀ ਦਸ ਤਰੀਕ ਤੋਂ ਹੀ ਬੰਦ ਹੋ ਗਈ ਹੈਗੀ, ਦਸ ਤਰੀਕ ਇੱਕ ਡੇਢ ਦੋ ਵਜੇ ਤੱਕ ਬੰਦ ਹੋਈ ਆ। ਅਤੇ ਉਸ ਉਸ ਤੋਂ ਬਾਅਦ ਨਹੀਂ ਉਹਦੇ ਨਾਲ ਕੋਈ ਗੱਲ ਹੋਈ।
ਉਸ ਤੋਂ ਬਾਅਦ ਗੱਲ ਨਹੀਂ ਹੋਈ ਕੁੜੀ ਨਾਲ ਫਿਰ?
ਮੈਂ ਵੀ ਫੋਨ ਲਾਇਆ ਸੀ ਪਰ ਲੱਗਦਾ ਨਹੀਂ ਸੀਗਾ, ਮੇਰੇ ਕੋਲ ਵੀ ਉਹਦਾ ਫੋਨ ਸੀਗਾ। ਅਸੀਂ ਹੈ ਤਾਂ ਗੁਆਂਢੀ, ਪਰ ਮੈਂ ਚਾਚੀ ਲੱਗਦੀ ਉਹਨਾਂ ਦੀ, ਵੀ ਮੇਰੇ ਕੋਲ ਵੀ ਆਉਂਦੀ ਜਾਂਦੀ ਸੀ। ਕੁੜੀ ਬਹੁਤ ਚੰਗੀ, ਇੱਦਾਂ ਦੀ ਕੁੜੀ ਨਹੀਂ ਹੈਗੀ ਵੀ ਜਿਹੜੀ ਘਰੋਂ ਜਾ ਸਕਦੀ, ਬਹਾਦਰ ਵੀ ਹੈਗੀ ਆ। ਪਰ ਇਹਨਾਂ ਨੇ ਕੁਛ ਜਿੱਦਾਂ ਕੀਤਾ ਆ ਕੁੜੀ ਨੂੰ ਪਤਾ ਹੀ ਨਹੀਂ ਲੱਗਦਾ, ਕੁੜੀ ਦਾ ਪਤਾ ਤਾਂ ਲੱਗੇ ਵੀ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ।
ਕੀ ਲੱਗਦਾ ਕਿ ਕੁੜੀ ਕਿਸੇ ਉਹਨੇ ਅਲੱਗ ਜਗ੍ਹਾ ਰੱਖੀ?
ਮੈਨੂੰ ਤਾਂ ਇਹ ਲੱਗਦਾ ਜਾਂ ਤਾਂ ਕੁੜੀ ਇਹਨਾਂ ਨੇ ਕਿਤੇ ਉਹ ਕਿਡਨੈਪ ਕਰਕੇ ਰੱਖ ਲਈ ਵੀ ਜਦੋਂ ਵਿਆਹ ਹੋ ਜਾਊਗਾ ਮੁੰਡੇ ਦਾ ਤਾਂ ਫੇਰ ਬਾਹਰ ਕੱਢ ਦੇਵਾਂਗੇ, ਛੱਡ ਦੇਵਾਂਗੇ ਉਹਨੂੰ।
ਮੁੰਡੇ ਦਾ ਵਿਆਹ ਵੀ ਰੱਖਿਆ?
ਇਹ ਜਿਹੜਾ ਮੁੰਡੇ ਦਾ ਵਿਆਹ ਕੀ ਹੋਰ ਵਿਆਹ ਵੀ ਰੱਖਿਆ ਮੁੰਡੇ ਦਾ?
ਹਾਂਜੀ, ਵਿਆਹ ਰੱਖਿਆ, ਛੇ ਮਾਰਚ ਦਾ ਉਹਦਾ ਵਿਆਹ ਹੈ ਮੁੰਡੇ ਦਾ ਹੈ ਨਾ। ਅਤੇ ਫਿਰ ਤਾਂ ਹੀ ਰੌਲੀ ਪਈ ਉਹਦੀ, ਤਾਂ ਹੀ ਆ ਕੇ ਉਹ ਲੈ ਕੇ ਗਿਆ ਵੀ ਮੰਮੀ ਨੂੰ ਸਮਝਾ ਲਵਾਂਗੇ, ਜਾਂ ਉਹਨੇ ਕੀ ਪਤਾ ਦੋਸਤਾਂ ਮਿੱਤਰਾਂ ਨਾਲ ਰਲ ਕੇ ਕੀ ਪਤਾ ਮਾਰ ਦਿੱਤਾ ਜਾਂ ਉਹਨੂੰ ਹੈ ਨਾ ਕੁਛ ਵੀ ਕੀਤਾ ਹੋ ਸਕਦਾ ਆ। ਪਰ ਇਹ ਇਨਕੁਆਇਰੀ ਕਰਨੀ ਚਾਹੀਦੀ ਪੁਲਿਸ ਨੂੰ, ਕਰਨੀ ਚਾਹੀਦੀ ਸਾਰੀ ਇਨਕੁਆਇਰੀ।
ਠੀਕ ਹੈ।